ਕਹਿੰਦੇ ਗੁਣ ਗਾਵੋ ਗੋਪਾਲ ਰਾਏ, ਕਿਉਂਕਿ ਸਾਨੂੰ ਇਹ ਵੀ ਕੰਮ ਬੜਾ ਔਖਾ ਜਿਹਾ ਦੱਸ ਦਿੱਤਾ ਗਿਆ, ਇਸ ਕਰਕੇ ਸਾਨੂੰ ਲੱਗਦਾ ਬੜਾ ਔਖਾ ਹੈ ਜੀ। ਸਾਨੂੰ ਲੱਗਦਾ ਕਿ ਉਸ ਗੋਪਾਲ ਰਾਏ ਦੇ ਗੁਣ ਗਾਉਣੇ ਨੇ ਤੇ ਘੱਟੋ ਘੱਟ 3 ਸਾਲ ਦਾ ਗੁਰਮੁਖ ਡਿਪਲੋਮਾ ਕਰਨਾ ਪਏਗਾ ਜੀ। ਘੱਟੋ ਘੱਟ 3 ਸਾਲ ਕੀਰਤਨ ਸਿੱਖਣਾ ਪਏਗਾ, ਕਥਾ ਸਿੱਖਣੀ ਪਏਗੀ, ਪਾਠ ਦੀ ਸੰਥਿਆ ਲੈਣੀ ਪਏਗੀ, ਤਾਂ ਗੁਣ ਗਾਵਾਂਗੇ। ਇਸੇ ਤਰ੍ਹਾਂ ਲੱਗਦਾ ਨਾ ਜੀ, ਸਾਨੂੰ ਲੱਗਦਾ ਸਿਰਫ ਇਹੀ ਗੁਣ ਗਾਉਣੇ ਨੇ, ਪਰ ਉਸ ਰੱਬ ਦੇ ਗੁਣ ਗਾਉਣੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਤੇ ਇੰਨੀ ਕਿਰਪਾ ਕੀਤੀ ਕਿ ਗੁਣ ਗਾ ਕੇ ਰੱਬ ਨੇ ਜਿਹੜੀਆਂ ਤੈਨੂੰ ਦਾਤਾਂ ਦਿੱਤੀਆਂ ਨੇ ਨਾ, ਇਹ ਦਿੱਤੀਆਂ ਹੋਈਆਂ ਦਾਤਾਂ ਨੂੰ ਵੇਖ ਵੇਖ ਕੇ ਇਹਦੇ ਵਿੱਚੋਂ ਰੱਬ ਨੂੰ ਯਾਦ ਕਰੀ ਜਾ, ਬਸ ਇਹੀ ਉਹਦੇ ਗੁਣ ਗਾਉਣੇ ਨੇ। ਤੈਨੂੰ ਰੱਬ ਨੇ ਸੋਹਣੀਆਂ ਗੱਡੀਆਂ ਦਿੱਤੀਆਂ ਨੇ, ਸੋਹਣਾ ਘਰ ਦਿੱਤਾ ਹੈ। ਔਰ ਦੇਖੋ, ਸਤਿਗੁਰੂ ਜੀ ਦਾ ਇੱਕ ਪਾਵਨ ਬਚਨ ਹੈ, ਕਿਉਂਕਿ ਉਹਦੀ ਖੇਡ ਹੈ ਨਾ ਜੀ। ਕਈ ਵਾਰੀ ਪਾਵਨ ਬਚਨ ਉੱਥੇ ਕਹੇ, ਕਹਿੰਦੇ, ਕਬਹੂੰ ਤੁਰੇ ਤੁਰੰਗ ਨਚਾਵੈ, ਕਬਹੂੰ ਪਾਏ ਪਨਿਓ ਨਹੀਂ ਪਾਵੈ। ਇਹ ਸਮਾਂ ਬੜਾ ਬਲਵਾਨ ਹੈ ਨਾ ਜੀ। ਕਦੇ ਘਰ ਦੇ ਵਿੱਚ ਅਰਬੀ ਤੁਰਕੀ ਘੋੜੇ ਨੇ, ਕਦੇ ਵੱਡੇ ਵੱਡੇ ਹਾਥੀ ਨੇ, ਤੇ ਕਦੇ ਪੈਰ ਦੇ ਵਿੱਚ ਪਾਉਣ ਵਾਸਤੇ ਜੁੱਤੀ ਵੀ ਨਸੀਬ ਨਹੀਂ ਹੁੰਦੀ। ਬੰਦਾ ਤੇ ਉਹੀ ਹੈ ਨਾ। ਹਾਥੀ ਘੋੜਿਆਂ ਦਾ ਅਰਥ ਅੱਜ ਦੇ ਮੁਤਾਬਕ ਇਹ ਨਾ ਜੀ, ਘਰ ਵਿੱਚ ਕਈ ਵਾਰੀ ਬੰਦੇ ਦੋ ਹੀ ਹੁੰਦੇ ਨੇ, ਜੀ ਦੋ ਨੇ, ਗੱਡੀਆਂ ਤਿੰਨ ਖੜ੍ਹੀਆਂ ਹੋਈਆਂ ਨੇ, ਜੀ ਘਰ ਵਿੱਚ ਚਾਰ ਨੇ, ਤਿੰਨ ਚਾਰ ਕਾਰਾਂ ਖੜ੍ਹੀਆਂ ਨੇ, ਦੋ ਤਿੰਨ ਮੋਟਰਸਾਈਕਲ ਖੜ੍ਹੇ ਨੇ, ਬਾਈਕ ਖੜ੍ਹੀ ਨੇ। ਰੱਬ ਦੀ ਦਿੱਤੀ ਹੋਈ ਦਾਤ ਮਾੜਾ ਕੁਝ ਨਹੀਂ, ਪਰ ਸਤਿਗੁਰੂ ਜੀ ਕਹਿੰਦੇ ਨੇ, ਇਹ ਚੀਜ਼ਾਂ ਲੈ ਕੇ ਇਹਦੇ ਵਿੱਚੋਂ ਇਹਨਾਂ ਨੂੰ ਵੇਖ ਵੇਖ ਕੇ ਰੱਬ ਦੇ ਤੂੰ ਗੁਣ ਗਾਉਣੇ ਸਨ ਕਿ ਦਾਤਾ ਤੇਰਾ ਸ਼ੁਕਰ ਹੈ, ਇੰਨਾ ਕੁਛ ਦਿੱਤਾ ਹੈ। ਤੇ ਜੇ ਇਹ ਚੀਜ਼ਾਂ ਲੈ ਕੇ ਤੂੰ ਕੇਵਲ ਵਿਖਾਲਾ ਕਰੇਂ ਕਿ ਮੇਰੇ ਵਰਗੀ ਵੱਡੀ ਗੱਡੀ ਹੋਰ ਕਿਸੇ ਕੋਲ ਕੋਈ ਨਹੀਂ, ਮੇਰੇ ਜਿੱਡਾ ਘਰ ਕਿਸੇ ਕੋਲ ਕੋਈ ਨਹੀਂ, ਤੇ ਫਿਰ ਗੁਰੂ ਸਾਹਿਬ ਜੀ ਕਹਿੰਦੇ, ਯਾਦ ਰੱਖੀਂ, ਸਮਾਂ ਇੱਕ ਦਿਨ ਉਹ ਵੀ ਆ ਸਕਦਾ ਕਿ ਪੈਰ 'ਚ ਪਾਉਣ ਵਾਸਤੇ ਜੁੱਤੀ ਵੀ ਨਸੀਬ ਨਾ ਹੋਵੇ। ਕਬਹੂੰ ਤੁਰੇ ਤੁਰੰਗ ਨਚਾਵੈ, ਕਬਹੂੰ ਪਾਏ ਪਨਿਓ ਨਹੀਂ ਪਾਵੈ। ਹੁਣ ਸਤਿਗੁਰੂ ਜੀ ਨੇ ਕਿਰਪਾ ਕੀਤੀ, ਉੱਥੇ ਨਾਲੇ ਕਹਿ ਦਿੱਤਾ ਕਿ ਇਹ ਦੇਖ, ਜਿਹੜੀਆਂ ਦਾਤਾਂ ਤੈਨੂੰ ਮਿਲੀਆਂ ਨੇ ਨਾ, ਇਹਨਾਂ ਨੂੰ ਵੇਖ ਕੇ ਤੈਨੂੰ ਰੱਬ ਚੇਤੇ ਆਉਣਾ ਚਾਹੀਦਾ। ਔਰ ਇਹ ਗੁਰੂ ਸਾਹਿਬ ਜੀ ਨੇ ਕੇਵਲ ਬਚਨ ਕਹੇ ਨਹੀਂ ਜੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਬਚਨ ਨੇ ਨਾ, ਕਿ ਕਦੇ ਹਾਥੀ ਘੋੜੇ ਨੇ, ਕਦੇ ਪੈਰਾਂ 'ਚ ਜੁੱਤੀ ਵੀ ਕੋਈ ਨਹੀਂ। ਪਰ ਜਿਹੜਾ ਭਾਵਨਾ ਵਾਲਾ ਗੁਣ ਗਾਉਂਦਾ ਹੈ ਨਾ, ਉਹ ਹਾਥੀ ਘੋੜੇ ਲੈ ਕੇ ਵੀ ਸ਼ੁਕਰ ਕਰਦਾ ਕਿ ਤੇਰਾ ਸ਼ੁਕਰ ਹੈ। ਤੇ ਜੇ ਪੈਰ ਵਿੱਚ ਜੁੱਤੀ ਪਾਉਣ ਨੂੰ ਵੀ ਨਸੀਬ ਨਾ ਹੋਵੇ, ਤੇ ਤਾਂ ਵੀ ਆਪਣੇ ਗੁਰੂ ਨੂੰ, ਰੱਬ ਨੂੰ ਉਲਾਂਭੇ ਕਦੇ ਨਹੀਂ ਦਿੰਦਾ ਕਿ ਤੂੰ ਕੀਤਾ ਕੀ। ਕਿਉਂਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇਖੋ ਆਪ ਇੱਕ ਪਾਸੇ ਹਾਥੀ ਘੋੜੇ ਨੇ, ਆਨੰਦ ਸਾਹਿਬ ਦਾ ਕਿਲ੍ਹਾ ਹੈ, ਸੋਹਣੀ ਸੇਜ ਹੈ, ਇੱਕ ਪਾਸੇ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਜਾਂਦੇ ਨੇ, ਨਾ ਕੋਲ ਘੋੜਾ, ਨਾ ਕੋਈ ਪਿਆਰਾ, ਨਾ ਪੈਰਾਂ 'ਚ ਜੋੜਾ ਵੀ ਕੋਈ ਨਹੀਂ ਸੀ। ਸਮਝਾਇਆ ਸੀ ਨਾ ਕਿ ਕੋਈ ਗੱਲ ਨਹੀਂ, ਅੱਜ ਪੱਥਰਾਂ ਦੀ ਸੇਜ ਵਿਛਾ ਕੇ ਵੀ ਸੌਣਾ ਪੈ ਗਿਆ ਨਾ, ਤੂੰ ਤੇ ਮੇਰੇ ਨਾਲ ਹੈ ਨਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਭੱਟ ਖੇੜਿਆਂ ਦਾ ਰਹਿਣਾ। ਕਿ ਜੇ ਇੱਕ ਦਿਨ ਬੜਾ ਕੁਛ ਹੋਵੇ, ਇੱਕ ਦਿਨ ਪੈਰਾਂ 'ਚ ਪਾਉਣ ਵਾਸਤੇ ਜੁੱਤੀ ਵੀ ਨਾ ਹੋਵੇ, ਤੇ ਉਹਨੂੰ ਉਲਾਂਭਾ ਨਹੀਂ ਦੇਣਾ, ਉਹਦਾ ਸ਼ੁਕਰ ਕਰਨਾ। ਦੇਖੋ, ਅਸੀਂ ਆਪਣੇ ਧੀਆਂ ਪੁੱਤਰਾਂ ਦੇ ਆਨੰਦ ਕਾਰਜ ਕਰਨੇ ਆ ਨਾ, ਭਾਵੇਂ ਢੰਗ ਤਰੀਕਾ ਸਾਡਾ ਗੁਰਮਤਿ ਅਨੁਸਾਰ ਤੇ ਬਿਲਕੁਲ ਹੀ ਨਹੀਂ ਰਿਹਾ। ਆਨੰਦ ਕਾਰਜ ਬੰਦਾ 150-150, 200-200, ਹੁਣ ਤੇ ਕਈ ਤੇ 400-400, 500-500 ਬੰਦਾ ਬਰਾਤ ਲੈ ਕੇ ਜਾਂਦਾ ਹੈ। ਤੇ ਆਨੰਦ ਕਾਰਜ ਕਿੱਥੇ ਕਰਾਉਣੇ ਨੇ? ਰੁਪਈਆ ਪੈਸਾ ਕੋਲ ਬੜਾ ਹੈ ਜੀ। ਗੁਰੂ ਘਰ ਲੱਭਣਾ ਜਿਹਦੀ ਇਮਾਰਤ ਬੜੀ ਸੋਹਣੀ ਹੋਵੇ, ਪ੍ਰਬੰਧ ਚੰਗਾ ਹੋਵੇ। ਪਰ ਆਨੰਦ ਕਾਰਜਾਂ ਦੇ ਵਾਸਤੇ ਜਾਣਾ ਕਿੰਨੇ ਕੁ, ਪੰਜ ਸੱਤ ਮੁੰਡੇ ਵਾਲੇ ਪਾਸੋਂ ਆ ਜਾਣੇ, ਪੰਜ ਸੱਤ ਕੁੜੀ ਵਾਲੇ ਪਾਸੋਂ। ਉਹ ਤਾਂ ਪਿੰਡ ਦੇ ਕਿਸੇ ਗੁਰੂ ਘਰ 'ਚ ਵੀ ਹੋ ਸਕਦਾ ਜੀ। ਨਾਂ ਆਨੰਦ ਕਾਰਜ ਰੱਖਿਆ ਹੈ, ਕਿਉਂਕਿ ਬਾਅਦ ਵਿੱਚ ਬਾਕੀ ਦੇ ਸਾਰੇ ਪੈਲਸਾਂ ਦੇ ਵਿੱਚ ਆਨੰਦ ਕਾਰਜ ਕਰਾ ਵੀ ਲਏ ਤੇ ਬਾਕੀ ਫਿਰ ਆਨੰਦ ਕਾਰਜ ਜਦੋਂ ਕਰਾਉਂਦੇ ਨੇ, ਕੁੜੀ ਨੂੰ ਵੀ ਸਿੱਖਿਆ ਦਿੱਤੀ ਜਾਂਦੀ, ਮੁੰਡੇ ਨੂੰ। ਕੁੜੀ ਨੂੰ ਬੜਾ ਕਿਹਾ ਜਾਂਦਾ ਕਿ ਤੇਰੇ ਸਹੁਰਾ, ਤੇਰੇ ਸੱਸ, ਉਹ ਤੇ ਬੰਦੇ ਬੜੇ ਬੀਬੇ ਨੇ ਜੀ। ਪਰ ਜਦੋਂ ਉਹ ਹੀ ਪੈਲਸ ਵਿੱਚ ਜਾ ਕੇ ਜੇ ਗੁਰਸਿੱਖ ਬੀਬੀ ਹੋਵੇ, ਬੱਚੀ ਹੋਵੇ, ਤੇ ਜਦੋਂ ਵੇਂਹਦੀ ਕਿ 60-65 ਸਾਲ ਦਾ ਸਹੁਰਾ ਹੈ ਤੇ ਆਪਣੀ ਨੂੰਹ ਦਾ ਹੱਥ ਫੜ ਫੜ ਕੇ ਇੱਥੇ ਨੱਚੀ ਜਾਂਦਾ ਸਾਰਿਆਂ ਦੇ ਸਾਹਮਣੇ, ਤੇ ਕਹਿੰਦੇ ਸਨ ਬੀਬਾ ਹੀ ਬੜਾ ਹੈ। ਇਹ ਬੀਬੀਆਂ ਦੀ ਨਿਸ਼ਾਨੀ ਹੈ ਜੀ। ਰੱਬ ਨੇ, ਪਰਮੇਸ਼ਰ ਨੇ ਦਾਤਾਂ ਦਿੱਤੀਆਂ ਨੇ। ਆਨੰਦ ਕਾਰਜ ਨਾ ਹੀ ਆਨੰਦ ਕਾਰਜ ਸੀ, ਧੀ ਪੁੱਤਰ ਦਾ ਆਨੰਦ ਕਾਰਜ ਕਰਨ ਲੱਗਾ, ਤੈਨੂੰ ਚਾਹੀਦਾ ਸੀ ਗੁਣ ਗਾਉਣੇ, ਸ਼ੁਕਰ ਕਰਨਾ ਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ, ਤੂੰ ਸਰਦਾਰੀਆਂ ਦਿੱਤੀਆਂ, ਇਹ ਆਨੰਦ ਬਖਸ਼ੇ ਨੇ। ਨਹੀਂ ਤੇ ਕਦੋਂ ਉੱਥੇ ਕਹਿੰਦੇ, ਨਾ ਕਹੂੰ ਕਬਹੂੰ ਅਬ ਕੀ, ਨਾ ਕਹੂੰ ਤਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ, ਸੁਨਤ ਹੋਤੀ ਸਭ ਕੀ। ਆਨੰਦ ਕਾਰਜ ਹੋਣੇ ਹੀ ਨਹੀਂ ਸਨ ਜੀ। ਸਾਰੇ ਪਾਸੇ ਕਾਜ਼ੀ ਨੇ ਨਿਕਾਹ ਪੜ੍ਹਾਉਣੇ ਸਨ। ਇਹ ਰੱਬ ਦੀਆਂ ਦਿੱਤੀਆਂ ਹੋਈਆਂ ਦਾਤਾਂ ਨੇ। ਇਹਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ, ਕਬਹੂੰ ਖਾਟ ਸੁਪੇਦੀ ਸੁਆਵੈ, ਕਬਹੂੰ ਭੂਮ ਪਿਆਰ ਨਾ ਪਾਵੈ। ਕਦੇ ਚਿੱਟੀਆਂ ਮਖਮਲੀ ਚਾਦਰਾਂ ਨੇ ਤੇਰੀ ਸੇਜਾਂ ਦੇ ਉੱਤੇ ਤੂੰ ਵੱਟ ਵੀ ਨਹੀਂ ਪੈਣ ਦਿੰਦਾ, ਤੇ ਕਦੇ ਸਮਾਂ ਐਸਾ ਵੀ ਆ ਸਕਦਾ ਕਿ ਥੱਲੇ ਵਿਛਾਉਣ ਵਾਸਤੇ ਪਰਾਲੀ ਵੀ ਨਸੀਬ ਨਹੀਂ ਹੁੰਦੀ। ਹੁਣ ਇਹ ਰੱਬ ਦੀਆਂ ਦਾਤਾਂ ਨੇ ਨਾ, ਗੁਣ ਗਾਉਣੇ ਨੇ ਜੀ। ਉਹਦੀਆਂ ਦਾਤਾਂ ਨੂੰ ਵੇਖ ਵੇਖ ਕੇ ਗੁਣ ਕਈ ਗਾਉਣ ਦਾ ਯਤਨ ਵੀ ਕਰਦੇ ਨੇ ਜੀ, ਪਰ ਅੱਧਾ ਅਧੂਰਾ। ਨਵੀਂ ਕਾਰ ਲਈ, ਨਵੀਂ ਟਰਾਲੀ ਲਈ, ਟਰੱਕ ਲਿਆ ਤੇ ਉੱਤੇ ਲਿਖਿਆ ਕੀ ਹੁੰਦਾ ਜੀ ਪਿਛਲੇ ਪਾਸੇ? ਇਹ ਭੀ ਦਾਤ ਤੇਰੀ ਦਾਤਾਰ, ਹੁਣ ਜਿਹਦੇ ਕੋਲ ਤੇ ਕਾਰ, ਉਹਨੇ ਤੇ ਲਿਖਾ ਲਏ ਵੀ ਦਾਤ ਤੇਰੀ ਦਾਤਾਰ। ਤੇ ਜਿਹੜਾ ਬੰਦਗੀ ਕਰਨ ਵਾਲਾ ਹੋਵੇ, ਉਹਦੀਆਂ ਦਿੱਤੀਆਂ ਦਾਤਾਂ ਨੂੰ ਵੇਖ ਕੇ ਗੁਣ ਗਾਉਣ ਵਾਲਾ ਹੋਵੇ, ਉਹਦੇ ਕੋਲ ਕਾਰ ਹੋਵੇ ਹੀ ਨਾ। ਇਹਦਾ ਮਤਲਬ ਉਹ ਤੇ ਦਾਤ ਤੋਂ ਸੱਖਣਾ ਰਹਿ ਗਿਆ ਨਾ, ਉਹਨੂੰ ਦਾਤ ਮਿਲੀ ਨਹੀਂ। ਇਹ ਭੀ ਦਾਤ ਤੇਰੀ ਦਾਤਾਰ, ਇਹ ਕਾਰ ਵਾਸਤੇ ਥੋੜ੍ਹੀ ਲਿਖਿਆ ਸੀ ਜਾਂ ਘਰ ਵਾਸਤੇ ਸ਼ਬਦ ਥੋੜ੍ਹੀ ਸੀ ਜੀ, ਕਿਉਂਕਿ ਅਸੀਂ ਸ਼ਬਦ ਦੀ ਪੰਕਤੀ ਵੀ ਉਹ ਲੈਂਦੇ ਜਿਹੜੀ ਸਾਨੂੰ ਢੁਕਦੀ ਹੋਵੇ, ਸਾਨੂੰ ਠੀਕ ਲੱਗਦੀ ਹੋਏ। ਔਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਇਹਨਾਂ ਬਚਨਾਂ ਦੀ ਭਾਵੇਂ ਵਿਆਖਿਆ ਆਪਾਂ ਕਥਾ ਕਈ ਵਾਰੀ ਕੀਤੀ ਹੈ ਜੀ। ਅਗਲੇ ਪੰਕਤੀ ਦੀ ਸਮਝ ਲੱਗ ਜੇ ਤੇ ਹੋ ਸਕਦਾ ਜਿਨ੍ਹਾਂ ਕਾਰਾਂ ਤੇ ਸਟੀਕਰ ਲਾਇਆ ਹੋਵੇ ਤੇ ਉਸੇ ਵਾਰ ਕਹਿਣ ਲਾਹ ਦਿਓ ਇਹਨੂੰ। ਜੇ ਗੁਰੂ ਸਾਹਿਬ ਜੀ ਇਹਨੂੰ ਦਾਤ ਕਹਿੰਦੇ ਨੇ, ਫਿਰ ਇਹ ਤੇ ਸਾਨੂੰ ਚਾਹੀਦੀ ਨਹੀਂ। ਕੇਤਿਆਂ ਦੂਖ ਭੂਖ ਸਦ ਮਾਰ, ਤੇ ਅੱਗੇ ਲਿਖਿਆ ਇਹ ਭੀ ਦਾਤ ਤੇਰੀ ਦਾਤਾਰ। ਔਰ ਬੇਨਤੀ ਕਰਦੇ ਹਾਂ ਕਿ ਇੱਕ ਸਿੰਘ ਨੇ ਸਵਾਲ ਵੀ ਕੀਤਾ ਸੀ ਕਿ ਇਹ ਗੁਰੂ ਸਾਹਿਬ ਜੀ ਕਹਿੰਦੇ ਤੇ ਹੈ ਨੇ ਵੀ ਦੁੱਖ ਵੀ ਦਾਤ ਹੋ ਸਕਦੀ ਜੀ, ਬੰਦਾ ਭੁੱਖਾ ਮਰਦਾ ਹੋਵੇ ਤੇ ਭੁੱਖ ਵੀ ਕੋਈ ਦਾਤ ਹੁੰਦੀ ਹੈ? ਬਿਲਕੁਲ ਹੁੰਦੀ ਹੈ ਜੀ। ਜੇ ਗੁਰੂ ਸਾਹਿਬ ਜੀ ਕਹਿੰਦੇ ਨੇ ਬਿਲਕੁਲ ਹੁੰਦੀ ਹੈ ਜੀ, ਹੁਣ ਦੁੱਖ ਦਾਤ ਕਿਵੇਂ ਬਣ ਜਾਂਦੀ ਹੈ ਜੀ? ਇੱਕ ਬੰਦਾ ਮਰੀਜ਼ ਦੇ ਨਾਲ 4 ਦਿਨ ਕਿਤੇ ਹੌਸਪੀਟਲ ਵਿੱਚ ਜਾਏ ਨਾ, ਇਹ ਸ਼ਬਦ ਤੇ ਆਪਾਂ ਆਮ ਹੀ ਵਰਤਦੇ ਨੇ, ਉਹਨੂੰ ਨਾਨੀ ਯਾਦ ਆ ਜਾਂਦੀ ਹੈ ਜੀ। ਨਾਨੀ ਕੀ, ਉਦੋਂ ਫਿਰ ਉਹਨੂੰ ਰੱਬ ਵੀ ਚੇਤੇ ਆਉਂਦਾ ਜੀ ਵੀ ਧੰਨ ਨੇ ਉਹ ਲੋਕ ਜਿਹੜੇ ਮਹੀਨਿਆਂ ਬੱਧੀ ਹਸਪਤਾਲਾਂ 'ਚ ਪਏ ਨੇ, ਧੰਨ ਨੇ ਉਹ ਜਿਹੜੇ ਉਹਨਾਂ ਦੇ ਨਾਲ ਨਾਲ ਸਾਰਾ ਪਰਿਵਾਰ ਸੂਲੀ ਟੰਗਿਆ ਹੋਇਆ ਹੈ। ਇਹ ਰੱਬ ਦੀ ਦਾਤ ਹੈ, ਅਹਿਸਾਸ ਹੋ ਜਾਂਦਾ ਹੈ ਕਿ ਮੈਂ ਤੇ 4 ਦਿਨ ਹੌਸਪੀਟਲ ਵਿੱਚ ਆਇਆ, ਮਰੀਜ਼ ਦੇ ਨਾਲ ਆਇਆ ਤੇ ਹਾਲਤ ਵਿਗੜ ਗਈ, ਰੱਬਾ ਤੇਰਾ ਸ਼ੁਕਰ ਹੈ। ਇਹ ਦਾਤ, ਦੁੱਖ ਉਦੋਂ ਦਾਤ ਬਣਦੀ ਜਦੋਂ ਇਹ ਦੁੱਖ ਨੂੰ ਵੇਖ ਕੇ ਰੱਬ ਚੇਤੇ ਆ ਜਾਏ ਜੀ। ਹੁਣ ਸਤਿਗੁਰੂ ਜੀ ਨੇ ਉੱਥੇ ਪਾਵਨ ਬਚਨ ਕੀਤੇ, ਇਹ ਮਰੀਜ਼ ਤੇ 4 ਦਿਨ ਦਾ ਵੇਖਿਆ ਹੋਇਆ ਹੌਸਪੀਟਲ, ਉੱਥੇ ਵੀ ਰੱਬ ਦਾ ਸ਼ੁਕਰ ਕਰੇ ਕਿ ਤੂੰ ਫਿਰ ਵੀ 4 ਦਿਨ 'ਚ ਛੁਟਕਾਰਾ ਦੇ ਦਿੱਤਾ, ਤੇਰਾ ਸ਼ੁਕਰ ਹੈ। ਅਹਿਸਾਸ ਹੋ ਗਿਆ ਨਾ ਕਿ ਦੁੱਖ ਏਡਾ ਚੰਦਰਾ ਹੈ ਕਿ ਵੱਡਿਆਂ ਵੱਡਿਆਂ ਨੂੰ ਸਤਾ ਕੇ ਰੱਖ ਦਿੰਦਾ, ਇਹ ਦੁੱਖ ਵੀ ਦਾਤ ਬਣ ਜਾਂਦੀ ਜੀ। ਦੂਖ ਭੂਖ, ਹੁਣ ਜਿਹੜੀ ਭੁੱਖ ਹੈ ਜੀ, ਇਹ ਦਾਤ ਕਦੋਂ ਬਣਦੀ? ਬੰਦੇ ਨੂੰ ਭੁੱਖ ਲੱਗੀ ਹੋਵੇ, ਸਤਾਇਆ ਹੋਵੇ, ਖਾਣ ਵਾਸਤੇ ਕੁਝ ਨਾ ਹੋਵੇ, ਉਹਨੂੰ ਚੇਤੇ ਹੁੰਦਾ ਹੈ ਕਿ ਕਿਸੇ ਦਿਨ ਤੇ 36 ਪਦਾਰਥ ਅੱਗੇ ਪਏ ਸਨ, ਕਬਹੂੰ ਖਾਂਡ ਘਿਓ ਨਾ ਭਾਵੈ, ਕਬਹੂੰ ਘਰ ਘਰ ਟੂਕ ਮੰਗਾਵੇ ਵਾਲੀ ਗੱਲ, ਕਿ ਜਦੋਂ ਭੁੱਖ ਨਹੀਂ ਸੀ, ਕੋਲ 36 ਤਰ੍ਹਾਂ ਦੇ ਪਦਾਰਥ ਪਏ ਸਨ, ਤੇ ਉਦੋਂ ਖਾਣ ਨੂੰ ਚਿੱਤ ਨਹੀਂ ਸੀ ਕਰਦਾ, ਲੈ ਜਾਓ। ਪਰ ਅੱਜ ਭੁੱਖ ਹੈ, ਅੱਜ ਖਾਣ ਵਾਸਤੇ ਕੁਝ ਨਹੀਂ ਮਿਲਿਆ, ਉਦੋਂ ਫਿਰ ਸ਼ੁਕਰ ਉਹ ਇਸ ਭੁੱਖ ਨੂੰ ਵੇਖ ਕੇ ਵੀ ਇਹਨੂੰ ਦਾਤ ਕਹਿੰਦਾ ਜੀ ਕਿ ਕਿੰਨੇ ਨੇ ਜਿਨ੍ਹਾਂ ਨੂੰ ਰੋਜ਼, ਹਰ ਰੋਜ਼ ਤਿੰਨ ਵਕਤ ਦੀ, ਦੋ ਵਕਤ ਦੀ ਰੋਟੀ ਨਸੀਬ ਹੀ ਨਹੀਂ ਹੁੰਦੀ ਹੋਣੀ।
ਕਿੰਨੇ ਨੇ ਜਿਹੜੇ ਇੱਕ ਵਕਤ ਦੇ ਵੀ ਪਤਾ ਨਹੀਂ ਕਿਵੇਂ ਖਾਂਦੇ ਹੋਣਗੇ, ਕਿਉਂਕਿ ਭੁੱਖ ਦੇ ਵਿੱਚੋਂ ਵੀ ਅਹਿਸਾਸ ਹੋ ਗਿਆ ਨਾ ਕਿ ਰੱਬਾ ਤੂੰ ਇਹ ਸਭ ਪਾਸੇ ਤੂੰ ਹੈ। ਭੁੱਖ ਨੂੰ ਵੀ ਦਾਤ ਕਹਿ ਦਿੱਤਾ, ਕਿਉਂਕਿ ਇਹ ਦੁੱਖ ਤੇ ਭੁੱਖ, ਹੁਣ ਇਹ ਦੇਖੋ ਭਾਵਨਾ ਹੀ ਹੈ ਨਾ ਜੀ, ਅਹਿਸਾਸ ਹੀ ਜਿਵੇਂ ਦਾ ਕੋਈ ਕਰ ਲੇ। ਕਈ ਦੁੱਖ ਦੇ ਵਿੱਚ ਉਲਾਂਭੇ ਦਿੰਦੇ ਨੇ, ਬਿਮਾਰੀ ਕੋਈ ਚੰਦਰੀ ਨਿਕਲ ਆਵੇ, ਬਿਮਾਰੀ ਨਾਲ ਮੌਤ ਹੋ ਜੇ, ਤੇ ਕਈਆਂ ਨੇ ਰੱਬ ਨੂੰ, ਗੁਰੂ ਨੂੰ ਉਲਾਂਭੇ ਦੇਈ ਜਾਣੇ ਨੇ ਕਿ ਮੈਂ ਤੇ ਇੰਨਾ ਨਿਤਨੇਮ ਕਰਨ ਵਾਲਾ, ਮੈਂ ਤੇ ਇੰਨੀ ਬੰਦਗੀ ਕਰਨ ਵਾਲੀ, ਮੈਂ ਤੇ ਇੰਨੇ ਵਰਤ ਰੱਖਣ ਵਾਲੀ, ਘਰ ਵਾਲੇ ਨੂੰ ਫਿਰ ਵੀ ਲੈ ਗਿਆ ਖੋਹ ਕੇ। ਪਰ ਜਿਨ੍ਹਾਂ ਨੂੰ ਇਹ ਦੁੱਖ ਦੇ ਵਿੱਚੋਂ ਵੀ ਉਹਦੀ ਦਾਤ ਨਜ਼ਰ ਆਉਂਦੀ ਹੈ ਨਾ, ਦੁੱਖ ਦੇ ਵਿੱਚੋਂ ਵੀ ਲੱਭ ਲੈਂਦੇ ਨੇ ਜੀ, ਵੀ ਜਿਹੜੀ ਬਿਮਾਰੀ ਕਰਕੇ ਮੇਰੇ ਘਰ ਵਾਲਾ, ਮੇਰਾ ਪੁੱਤਰ, ਮੇਰੀ ਧੀ, ਮੇਰਾ ਮਾਂ ਪਿਓ ਕੋਈ ਵੀ ਸੰਸਾਰ ਤੋਂ ਚਲਾ ਗਿਆ, ਉਹ ਫਿਰ ਯਤਨ ਕਰਦਾ ਕਿ ਪਿੰਡ ਵਿੱਚ ਜਿੰਨਾ ਵੀ ਹੋ ਸਕੇ ਆਪਣੇ ਵੱਲੋਂ ਵੱਧ ਤੋਂ ਵੱਧ, ਜਿਹੜੀ ਬਿਮਾਰੀ ਨਾਲ ਮੇਰਾ ਕੋਈ ਗਿਆ ਹੈ, ਘੱਟੋ ਘੱਟ ਰੁਪਈਏ ਪੈਸੇ ਤੋਂ ਇਲਾਜ ਕਰਕੇ ਇਸ ਬਿਮਾਰੀ ਕਰਕੇ ਦੂਜਾ ਬੰਦਾ ਕੋਈ ਨਾ ਜਾਏ, ਕਿਉਂਕਿ ਉਹਨੂੰ ਦੁੱਖ ਦੇ ਵਿੱਚੋਂ ਵੀ ਅਹਿਸਾਸ ਹੋ ਗਿਆ ਨਾ ਕਿ ਰੱਬ ਹਰ ਥਾਂ ਤੇ ਹੈ। ਤੇ ਜਿਹਨੇ ਉਲਾਂਭੇ ਦੇਣੇ ਨੇ ਸੱਚ, ਉਹ ਗੁਰੂ ਘਰ ਦੇ ਵਿੱਚ ਬੈਠਾ ਵੀ ਦਿੱਤੇ ਜਾਂਦਾ, ਉਹਨੂੰ ਗੁਰੂ ਘਰ ਦੇ ਵਿੱਚ ਰਹਿ ਕੇ ਵੀ ਅਹਿਸਾਸ ਕੋਈ ਨਹੀਂ। ਜਿਹਨੂੰ ਅਹਿਸਾਸ ਹੋ ਜੇ, ਉਹਨੂੰ ਲੱਗਦਾ ਕਿ ਰੱਬ ਹਰ ਥਾਂ ਤੇ ਹੈ। ਕੇਤਿਆਂ ਦੂਖ ਭੂਖ ਸਦ ਮਾਰ। ਹੁਣ ਮਾਰ, ਮਾਰ ਵੀ ਦਾਤ ਹੈ ਨਾ ਜੀ। ਕਿਵੇਂ ਦਾਤ ਹੈ? ਹੁਣ ਦੇਖੋ, ਧੰਨ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦੇ, ਇਹ ਤਿੰਨੇ ਚੀਜ਼ਾਂ ਉਹਨਾਂ ਨੇ ਆਪਣੇ ਸਰੀਰ ਤੇ ਹੰਢਾਈਆਂ ਨੇ, ਦੁੱਖ ਵੀ, ਭੁੱਖ ਵੀ ਤੇ ਮਾਰ ਵੀ। ਉੱਤੋਂ ਠੰਡ ਦੀ ਮਾਰ, ਦੁੱਖ ਅੱਤ ਦਾ ਜੀ ਠੰਡ ਦਾ, ਕਿ ਤਿੰਨ ਰਾਤਾਂ ਠੰਡੇ ਬੁਰਜ ਵਿੱਚ ਰਹਿਣਾ ਕੋਈ ਘੱਟ ਦੁੱਖ ਹੈ? ਪਰ ਉਲਾਂਭਾ ਨਹੀਂ ਦਿੱਤਾ, ਮਾਰ ਵੀ ਝੱਲੀ। ਔਰ ਸਾਹਿਬਜ਼ਾਦਿਆਂ ਦੀ ਸ਼ਹੀਦੀ ਤਾਂ ਆਪਾਂ ਸਭ ਨੂੰ ਪਤਾ ਹੀ ਹੈ, ਪਰ ਵਿੱਚ ਜਿਹੜੀਆਂ ਛੋਟੀਆਂ ਗੱਲਾਂ ਨੇ, ਉਸ ਤੋਂ ਪਹਿਲੋਂ ਸ਼ਹੀਦੀ ਤੇ ਅਖੀਰਲਾ ਉਹਨਾਂ ਦਾ ਚਾਰਾ ਸੀ ਨਾ ਕੋਈ। ਉਦੋਂ ਪਹਿਲੋਂ ਹੱਥ ਦੀਆਂ ਉਂਗਲਾਂ ਦੇ ਵਿੱਚ ਪਟਾਸ ਰੱਖ ਕੇ ਨਾ ਜੀ, ਉਹਨਾਂ ਨੂੰ ਅੱਗ ਲਾਈ ਗਈ ਸੀ। ਮੁੱਠੀਆਂ ਬੰਦ ਕਰਾ ਕੇ ਇਹਨਾਂ ਹੱਥਾਂ ਦੇ ਉੱਤੇ ਛੜੀਆਂ ਮਾਰੀਆਂ ਗਈਆਂ ਸਨ ਕਿ ਦੀਨ ਬਦਲ ਜਾਏ ਕਿਤੇ। ਪਰ ਉਹਨਾਂ ਨੇ ਆ ਕੇ ਮਾਤਾ ਨੂੰ, ਦਾਦੀ ਮਾਂ ਨੂੰ ਇਹ ਥੋੜ੍ਹੀ ਕਿਹਾ ਸੀ ਕਿ ਸਾਨੂੰ ਬੜੀ ਮਾਰ ਪਈ। ਉਹਨਾਂ ਨੇ ਮਾਰ ਨੂੰ ਵੀ ਰੱਬ ਦੀ ਦਾਤ ਸਮਝ ਰਹੇ ਨੇ। ਕੋਈ ਨਹੀਂ, ਜੇ ਅਨੰਦਪੁਰ ਸਾਹਿਬ ਦੇ ਸੁੱਖ ਸਨ, ਏਡੀ ਮਾਰ ਵੀ ਪੈ ਜੇ ਤੇ ਰੱਬ ਜੀ ਇਹ ਦਿੱਤੀ ਹੋਈ ਤੇ ਤੇਰੀ ਦਾਤ ਹੀ ਹੈ ਨਾ। ਅਹਿਸਾਸ ਹੋ ਜੇ ਕਿ ਰੱਬ ਮੇਰੇ ਨਾਲ ਹੈ, ਤੇ ਫਿਰ ਇਹਨਾਂ ਦੁੱਖਾਂ ਭੁੱਖਾਂ ਤੇ ਮਾਰਾਂ ਦਾ ਮੁਕਾਬਲਾ ਕਰਨ ਲਈ ਅੰਦਰੋਂ ਮਨ ਪੱਕਾ ਹੁੰਦਾ ਹੈ ਜੀ। ਔਰ ਬਾਬਾ ਕਬੀਰ ਜੀ ਕਹਿੰਦੇ ਸੱਚ, ਜਦੋਂ ਅਹਿਸਾਸ ਹੋ ਜੇ, ਮਨ ਇੰਨਾ ਤਗੜਾ ਹੋ ਜਾਂਦਾ ਕਿ ਦੁਨੀਆ ਦੀ ਕੋਈ ਤਾਕਤ ਤੁਹਾਡੇ ਸਰੀਰ ਨੂੰ ਫਿਰ ਕਿੱਥੋਂ ਡਰਾਏਗੀ। ਮਨ ਨਾ ਡਿੱਗੈ ਤਨ ਕਾਹੇ ਕੋ ਡਰਾਏ। ਹੁਣ ਸਤਿਗੁਰ ਜੀ ਕਿਰਪਾ ਕਰਦੇ ਨੇ, ਉਹ ਰੱਬ ਪਰਮੇਸ਼ਰ ਦੇਖੋ ਅੰਤਰਜਾਮੀ ਹੈ। ਬੰਦਾ ਹੁਣ ਰੱਬ ਪਰਮੇਸ਼ਰ ਕਿਵੇਂ ਬਚਾਉਂਦਾ ਜੀ?
ਕਿਸੇ ਮਾਲ ਦੇ ਵਿੱਚ ਜਾਈਏ, ਵੱਡੀ ਦੁਕਾਨ ਦੇ ਵਿੱਚ ਜਾਈਏ, ਤੇ ਕਈ ਵਾਰੀ ਬੰਦਾ ਹਰ ਥਾਂ ਤੇ ਕਹਿ ਦਿੰਦਾ ਨੇ, ਇੱਥੇ ਸਾਨੂੰ ਕੌਣ ਵੇਂਹਦਾ ਜੀ, ਕਰੀ ਜਾਓ ਜੋ ਮਰਜ਼ੀ। ਪਰ ਕੈਮਰਾ ਉੱਤੇ ਸਾਹਮਣੇ ਕੈਮਰਾ ਵੀ ਨਜ਼ਰ ਆ ਜਾਂਦਾ, ਲਿਖਿਆ ਹੋਇਆ ਵੀ ਹੁੰਦਾ ਆਮ ਥਾਵਾਂ ਤੇ ਕਿ ਤੁਸੀਂ ਕੈਮਰੇ ਦੀ ਨਿਗਰਾਨੀ ਵਿੱਚ ਹੋ। ਬੰਦਾ ਬੇਸ਼ੱਕ ਉੱਥੇ ਚੋਰੀ ਕਰਨ ਦੇ ਇਰਾਦੇ ਨਾਲ ਗਿਆ ਹੋਵੇ ਤੇ ਉਹ ਵੇਖ ਕੇ ਇੱਕ ਪੰਕਤੀ ਪੜ੍ਹ ਕੇ ਜਿਹੜੀ ਲੋਕਾਂ ਨੇ ਲਿਖੀ ਹੋਈ ਤੁਸੀਂ ਨਿਗਰਾਨੀ 'ਚ ਹੋ, ਤੇ ਬੰਦਾ ਆਪਣਾ ਇਰਾਦਾ ਬਦਲ ਦਿੰਦਾ ਕਿ ਨਾ ਨਾ ਭਾਈ, ਇੱਥੇ ਨਾ ਕੰਮ ਕਰੀਂ, ਕਿਉਂਕਿ ਫੋਟੋ ਆ ਜਾਣੀ ਹੈ ਤੇ ਬੜੀ ਬੇਇੱਜ਼ਤੀ ਹੋਏਗੀ, ਛੱਡ ਇਸ ਕੰਮ ਨੂੰ। ਤੇ ਜਿਹੜਾ ਰੱਬ ਦਾ ਕੈਮਰਾ ਹਰ ਵੇਲੇ ਸਾਨੂੰ ਵੇਖ ਰਿਹਾ ਜੀ, ਇਹ ਗੱਲ ਵੱਖਰੀ ਕਿ ਕਈਆਂ ਨੂੰ ਪਤਾ ਵੀ ਕੈਮਰਾ ਇੱਕ ਨਹੀਂ ਕਈ ਕਈ ਲੱਗੇ ਨੇ, ਫਿਰ ਵੀ ਕਰਦੇ ਨੇ, ਕਿਉਂਕਿ ਜਿਹੜੇ ਬੇਸ਼ਰਮ ਹੀ ਹੋ ਜਾਣ ਕਿ ਕੋਈ ਗੱਲ ਨਹੀਂ, ਫੋਟੋ ਆ ਜਾਏਗੀ ਤੇ ਆਈ ਜੇ, ਸਾਡਾ ਕੀ ਵਿਗਾੜ ਦੇਣਗੇ। ਪਰ ਜਿਹੜਾ ਰੱਬ ਦਾ ਕੈਮਰਾ ਹਰ ਵੇਲੇ ਵੇਖਦਾ, ਜਿਨ੍ਹਾਂ ਨੂੰ ਦੇਖੋ ਬਿਲਕੁਲ ਅਹਿਸਾਸ ਹੋ ਜਾਏ ਕਿ ਰੱਬ ਨਾਲ ਹੈ, ਹਰ ਵੇਲੇ ਵੇਖ ਰਿਹਾ। ਔਰ ਗੁਰੂ ਸਾਹਿਬ ਨੇ ਪਾਵਨ ਬਚਨ ਕਹੇ ਨੇ, ਬੰਦਾ ਦੁਨੀਆ ਦੇ ਲੋਕਾਂ ਤੋਂ ਤੇ ਛੁਪਾ ਕੇ ਕੰਮ ਕਰ ਲੇਗਾ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਬਚਨ ਨੇ, ਜਿੱਥੇ ਉਹ ਕਹਿੰਦੇ ਨੇ, ਹਰਿ ਜੀਉ ਅੰਤਰਜਾਮੀ ਜਾਨ। ਉਹ ਅੰਤਰਜਾਮੀ ਹੈ ਤੇ ਸਾਡੇ ਸਾਰਿਆਂ ਦੇ ਅੰਦਰ ਦੀਆਂ ਤੇ ਬਾਹਰਲੀਆਂ ਸਾਰੀਆਂ ਕਰਤੂਤਾਂ ਨੂੰ ਜਾਣਦਾ ਹੈ। ਤੂੰ ਕਿਵੇਂ ਦਾ ਖਾਨਾ ਹੈ, ਕਿਵੇਂ ਦਾ ਪਾਉਣਾ ਹੈ, ਕੀ ਅੰਦਰ ਤੇਰੇ ਚੱਲਦਾ, ਸਭ ਕੁਝ ਜਾਣਦਾ ਹੈ। ਕਹਿੰਦੇ, ਕਰਤ ਬੁਰਾਈ ਮਨੁੱਖ ਤੇ ਛਪਾਈ। ਮਾੜੇ ਬੁਰੇ ਕੰਮ ਕਰਕੇ ਬੰਦੇ ਤੋਂ ਤੇ ਛੁਪਾ ਲੇਗਾ, ਬੰਦੇ ਦੇ ਕੈਮਰੇ ਤੋਂ ਵੀ ਲੁਕੋ ਲੇਗਾ, ਪਰ ਕਹਿੰਦੇ ਸਾਖੀ ਭੂਤ ਭਵਾਨ। ਕਰਤ ਬੁਰਾਈ ਮਨੁੱਖ ਤੇ ਛਪਾਈ, ਸਾਖੀ ਭੂਤ ਭਵਾਨ। ਭੂਤ ਦਾ ਅਰਥ ਹੁੰਦਾ ਹੈ ਬੀਤ ਚੁੱਕਿਆ ਸਮਾਂ, ਤੇ ਸਾਖੀ ਦਾ ਅਰਥ ਹੁੰਦਾ ਬਿਲਕੁਲ ਵੇਖ ਰਿਹਾ, ਸਾਖਸ਼ਾਤ ਹੈ ਜੀ। ਬੀਤ ਚੁੱਕੇ ਸਮੇਂ ਦੇ ਬਾਰੇ ਵੀ ਸਭ ਕੁਝ ਪਤਾ ਤੂੰ ਕੀ ਕੀਤਾ ਹੈ। ਤੇ ਭਵਾਨ ਦਾ ਅਰਥ ਹੁੰਦਾ ਜਿਹੜਾ ਅੱਗੇ ਆਉਣ ਵਾਲਾ ਸਮਾਂ ਹੈ ਜੀ, ਉਹਨੂੰ ਇਹ ਵੀ ਪਤਾ ਕਿ ਅੱਗੇ ਤੂੰ ਕਰਤੂਤਾਂ ਕੀ ਕਰਨੀਆਂ ਨੇ। ਜੇ ਅਹਿਸਾਸ ਇਹ ਹੋ ਜੇ ਕਿ ਰੱਬ ਹਰ ਵੇਲੇ ਮੇਰੇ ਨਾਲ ਹੈ, ਤੇ ਫਿਰ ਇਹ ਸੱਤ ਹੈ ਕਿ ਉਹ ਇਹ ਕੇਤਿਆਂ ਦੂਖ ਭੂਖ ਸਦ ਮਾਰ ਨੂੰ ਵੀ ਕਹਿ ਦਿੰਦਾ, ਇਹ ਵੀ ਦਾਤ ਤੇਰੀ ਦਾਤਾਰ, ਤੂੰ ਦਿੱਤਾ ਨਾ, ਤੇਰੀ ਦਾਤ ਹੈ। ਹੁਣ ਸਤਿਗੁਰੂ ਕਹਿੰਦੇ ਨੇ, ਬੰਦਨਾ ਕਰ ਤੇ ਉਹਨੂੰ ਕਰ ਜਿਹੜਾ ਇੱਕ ਹੈ, ਤੇ ਗੁਣ ਗਾਉਣੇ ਨੇ ਉਹਨੂੰ, ਉਹਦੇ ਗਾ ਜਿਹੜਾ ਅੰਤਰਜਾਮੀ ਹੈ, ਜਿਹੜਾ ਸਭ ਨੂੰ ਸਭ ਕੁਝ।